ਇਹ ਗਵਿੰਦਗੜ ਡੁੱਡਿਆ ਸੀ ਬਹੁਤ ਡੁੱਡਿਆ ਸੀ ਇਹ ਵੀ ਕਬੂਤਰ ਗਵਿੰਦਗੜ ਕਿੱਥੇ ਇੱਥੇ ਯਾਰ ਰਾਜਗੜ ਕੋਲੇ ਰਾਜਗੜ ਕੋਲੇ ਇਹ ਕਬੂਤਰ ਦੀ ਜਾਨੀ ਖਾਸੀਅਤ ਇਹ ਆ 6ਵਾਂ 7ਵਾਂ ਸੀਜ਼ਨ ਹੋ ਗਿਆ ਹਰੇਕ ਸਾਲ ਉੜਦਾ ਇਹਨੂੰ ਕਟਾਰੀ ਕਹਿੰਦੇ ਆ ਬਈ ਅੱਛਾ ਜਿੱਦਾਂ ਕਟਾਰੀ ਬੋਲਦਾ ਆਪਾਂ ਕਹਿੰਦੇ ਆ ਵੀ ਲੰਬਾ ਭੱਜਿਆ 7ਵੇਂ ਸੀਜ਼ਨ ਚ ਆ ਕੱਲ ਵੀ ਦਿਨ ਸਿਪੇ ਬੈਠਾ ਇਹ ਕਬੂਤਰ ਘਰੇ 7 ਤੋਂ 7 ਇਹ ਇਹ ਕਿਹੜੀ ਬਰੀਡ ਆ ਇਹ ਇਹ ਆਪਣੇ ਕੋਲੇ ਕਬੂਤਰ ਲਾਲੇਬਾਈ ਤੋਂ ਆਇਆ ਸੀ ਇਹ ਲਾਲਾਬਾਈ ਕਿੱਥੋਂ ਇਹ ਆਪਣੇ ਗੁਰਮਾ ਡੇਲੋ ਕੋਲ ਅੱਛਾ ਆਪਣਾ ਚੰਗਾ ਪ੍ਰੇਮ ਅੱਛਾ ਉਹਨਾਂ ਕੋਲੋਂ ਬੱਚਾ ਹੀ ਆਇਆ ਸੀ ਇਹ ਆਪਣੇ ਕੋਲ। ਅੱਛਾ ਆ ਜਿਹੜੇ ਕਬੂਤਰ ਇਹਨਾਂ 'ਚ ਕਿਹੜੇ ਬਾਜੀਆ ਜਿੱਤੇ ਹੋਏ ਆ? ਇਹਨਾਂ ਦੇ ਵਿੱਚ ਆਪਣੇ ਕਬੂਤਰ ਜਿਵੇਂ ਆਹ ਬੈਠਾ ਕਬੂਤਰ ਇਹ ਤਾਂ ਹੁਣੇ ਹੀ ਜਿੱਤਿਆ। ਇਹ ਕਿੱਥੇ? ਆ 17 ਤਰੀਕ ਦਾ ਜੀ। ਵੱਡੇ ਹੋ ਜਾਂਦਾ। ਇਹ ਹੁਣ ਇਹ ਤਾਂ ਹੁਣ ਆਪਣਾ ਆ ਇਸੇ 17 ਤਰੀਕ ਨੂੰ। ਇਹ ਇਹ ਆਪਾਂ ਛੱਡਿਆ ਸੀ ਕਬੂਤਰ ਇੱਥੇ ਮਨਾਲ ਜੀ ਇਹ ਮਨਾਲ ਕਿੱਥੇ ਕਾਹੇ ਛੱਡਦੇ ਕੋਈ ਮਨਾਲਾ ਠੁੱਲੀ ਵਾਲ ਦੇ ਕੋਲੇ ਹੀ ਆ ਤੇ ਠੁੱਲੀ ਵਾਲ ਮਹਿਲਾਂ ਕੋਲੇ ਇਹ ਲਾਲ ਚੀਨਾ ਹਾਂਜੀ ਲਾਲ ਚੀਨਾ ਚਿੱਟੀਆਂ ਅੱਖਾਂ ਦਾ ਹੈ ਚਿੱਟੀਆਂ ਅੱਖਾਂ ਦਾ ਲਾਲ ਚੀਨਾ ਨਾ ਨਾ ਮੈਂ ਛੱਡਦਾ ਨਹੀਂ ਛੱਡਦਾ ਨਹੀਂ ਕੋਈ ਗੱਲ ਨਹੀਂ ਦਿਲ ਘੜਦਾ ਪਰ ਜੇ ਆ ਛੱਡਿਆ ਵੀ ਜਾਂਦਾ ਅਦਾ ਲਾਏ ਹੋ ਗਈ ਅੱਛਾ ਆਜ ਕੋਈ ਗੱਲ ਬੰਦਲ ਹੋਏ ਆਜ ਅੱਛਾ ਠੀਕ ਹੈ ਤੇ ਕਬੂਤਰ ਆਪਣਾ ਵਧੀਆ ਉੱਡਿਆ ਅੱਛਾ ਯਾਨੀ ਇਹ ਬਾਜੀ ਤੋਂ ਸਾਰੇ ਹੀ ਬਾਜੀ ਤੋਂ ਮਗਰੋਂ ਹੀ ਬੈਠਾ ਅੱਛਾ ਹਰੀ ਬਾਜੀ ਤੋਂ ਬਾਅਦ ਚ ਬੈਠਾ ਇਹ ਕਿੰਨੀ ਤਰੀਕ ਨੂੰ ਇਹ ਇਹ ਆਹੀ 17 ਨੂੰ ਛੱਡਿਆ 17 5 2021 ਕਿੰਨੇ ਕਬੂਤਰ ਸੀ ਉਤਰ ਉੱਥੇ ਸੀਗੇ 64 65 ਅੱਛਾ ਕਿਹਦੇ ਨਾਲ ਟੱਕਰ ਹੋਈ ਆ ਇਹ ਉੱਥੇ ਸਾਂਝੇ ਹੋ ਗਏ ਸੀ ਉਦਨੇ 6 ਕਬੂਤਰ ਕਿਹੜੇ ਕਿਹੜੇ ਨਾ ਕਬੂਤਰ ਉਧਰਲੇ ਪਿੰਡਾਂ ਦੇ ਸੀਗੇ ਉਦਨੇ ਮੈਂ ਗਿਆ ਨਹੀਂ ਆਪ ਅੱਛਾ ਇਹ ਮਨਾਲ ਪਿੰਡ ਆ ਇਸੇ 17 ਤਰੀਕ ਨੂੰ ਯਾਨੀ 17 ਮਈ 2021 ਨੂੰ ਜਿੱਤੇ ਇਹ ਕਬੂਤਰ ਆਪਣੇ ਬਾਈ ਵੀਰ ਜੀ ਧੂਰਕੋਟ ਵਾਲੇ ਆਪਣੇ ਹਾਂ ਗੋਲੂ ਹੋਣੀ ਹਾਂ ਉਹਨਾਂ ਕੋਲੋਂ ਆਇਆ ਸੀ ਇੱਕ ਕਬੂਤਰ ਅੱਛਾ ਬੱਚਾ ਲੈ ਆਏ ਸੀ ਹਾਂਜੀ ਅੱਜ ਇਹ ਕਬੂਤਰ ਉਹਨਾਂ ਕੋਲੋਂ ਆਇਆ ਹੋਰ ਵੀ ਹੈਗੇ ਇੱਕ ਦੋ ਉਹਨਾਂ ਦੇ ਕਬੂਤਰ ਅੱਛਾ ਉਹਨਾਂ ਦੇ ਕਬੂਤਰ ਵੀ ਪੂਰੇ ਵਧੀਆ ਨੇ ਤੂੰ ਵਧੀਆ ਉੜਦੇ ਆ ਗੋਲੂ ਦੇ ਹਾਂ ਤੁਹਾਨੂੰ ਪਤਾ ਹੀ ਆਪਣਾ ਹਾਂ ਅੱਛਾ ਹੋਰ ਹੁਣ ਕਿਹੜੇ ਬਾਜ਼ੀਆਂ ਜਿੱਤੇ ਹੋਏ ਆ ਇੱਥੇ ਕੁਝ ਤਾਂ ਗਵਾਚ ਵੀ ਗਏ ਹੁਣੇ ਬਾਜ਼ੀਆਂ ਤੇ ਵਾਲੇ ਗਵਾਚ ਗਏ ਜੀ ਕੋਸ਼ਿੰਕੀ ਬਿਮਾਰੀ ਪੈ ਗਈ ਸੀ ਕਬੂਤਰ 28-30 ਕਬੂਤਰ ਮਰ ਗਏ ਅੱਛਾ ਲੋਕਸ ਪੈ ਗਿਆ ਸੀ ਕਬੂਤਰਾਂ ਨੂੰ ਆ ਲੱਗੀ ਨਹੀਂ ਇਹਦੇ ਵਿੱਚ ਹੋਰ ਕਿਹੜੇ ਜਿੱਤੇ ਹੋਏ ਆ ਆ ਕਬੂਤਰ ਵੀ ਆਪਣਾ ਬਹੁਤ ਓਡਿਆ ਹੋਇਆ। ਅੱਛਾ। ਹਾਂਜੀ। ਅੱਛਾ। ਇਹ ਗਵਿੰਦਗੜ੍ਹ ਓਡਿਆ ਸੀ ਬਹੁਤ ਓਡਿਆ ਸੀ ਇਹ ਵੀ ਕਬੂਤਰ। ਗਵਿੰਦਗੜ੍ਹ ਕਿੱਥੇ? ਇੱਥੇ ਯਾਰ ਰਾਜਗੜ੍ਹ ਕੋਲੇ। ਰਾਜਗੜ੍ਹ ਕੋਲੇ। ਇਹ ਕਬੂਤਰ ਦੀ ਜਾਨੀ ਖਾਸੀਅਤ ਇਹ ਆ 6ਵਾਂ 7ਵਾਂ ਸੀਜ਼ਨ ਹੋ ਗਿਆ। ਹਾਂ। ਹਰੇਕ ਸਾਲ ਉੜਦਾ। ਇਹਨੂੰ ਕਟਾਰੀ ਕਹਿੰਦੇ ਆ ਬਈ। ਅੱਛਾ। ਜਿੱਦਾਂ ਕਟਾਰੀ ਬੋਲਦਾ ਆਪਾਂ ਕਹਿੰਦੇ ਆ ਵੀ ਲੰਬਾ ਭੱਜਿਆ 7ਵੇਂ ਸੀਜ਼ਨ 'ਚ ਆ ਕੱਲ ਵੀ ਦਿਨ ਸਿਪੇ ਬੈਠਾ ਇਹ ਕਬੂਤਰ ਘਰੇ। ਅੱਛਾ। 7 ਤੋਂ 7। ਇਹ ਇਹ ਕਿਹੜੀ ਬਰੀਡ ਆ ਇਹ? ਇਹ ਆਪਣੇ ਕੋਲੇ ਕਬੂਤਰ ਲਾਲੇ ਬਾਈ ਤੋਂ ਆਇਆ ਸੀ ਇਹ ਲਾਲਾ ਬਾਈ ਕਿੱਥੋਂ ਇਹ ਆਪਣੇ ਗੁਰਮਾਂ ਡੇਲੋ ਕੋਲ ਅੱਛਾ ਆਪਣਾ ਚੰਗਾ ਪ੍ਰੇਮ ਅੱਛਾ ਉਹਨਾਂ ਕੋਲੋਂ ਬੱਚਾ ਹੀ ਆਇਆ ਸੀ ਇਹ ਆਪਣੇ ਕੋਲ ਵਧੀਆ ਆ ਜਿਹੜਾ ਇੱਕ ਲਾਲ ਪੂਰਾ ਬੈਠਾ ਵਾ ਇਹ ਵੀ ਦਿਖਾਉਣਾ ਮੈਂ ਆ ਕਬੂਤਰੀ ਦਿਖਾਉਣਾ ਪਹਿਲਾਂ ਆ ਕਬੂਤਰੀ ਉਹਦਨੇ 17 ਤਰੀਕ ਨੂੰ ਹੀ ਇਹ ਛੱਡੀ ਆਪਾਂ ਇੱਧਰ ਉਹਦਨੇ ਦੋ ਬਾਜ਼ੀਆਂ ਸੀ ਇਹ ਜੱਸੀ ਨੇ ਜਾ ਕੇ ਇੱਥੇ ਛੱਡੀ ਤੇ ਪਬਣੇ ਨੇ ਅੱਛਾ ਇਹ ਕਿੱਥੇ ਇਹ ਕਲਾਲ ਮਾਜਰੇ ਅੱਛਾ ਇਹ ਕਬੂਤਰੀ ਜਾਨੀ ਆਪਣੀ ਸਾਰਿਆਂ ਤੋਂ ਵੱਧ ਉੱਡੀ ਆ ਉਹ ਦਿਨ ਇੰਨੀ ਬਾਜੀ ਕੋਈ ਨਹੀਂ ਉੱਡੀ। ਅੱਛਾ ਕਿ ਕਿਹੜੇ ਉਹਨੇ 4-5 ਬਾਜੀਆਂ ਸੀ ਸਾਰੀਆਂ ਬਾਜੀਆਂ 4.5 ਕੋਈ 4 ਸਵਾ 4 ਸਾਂਝੀਆਂ ਹੋਈਆਂ। ਅੱਛਾ ਇਹ ਬਾਜੀ ਲੰਬੀ ਗਈ ਆ। ਇਹਦੇ ਨਾਲ ਫਿਰ ਕਿਹਦੀ ਟੱਕਰ ਹੋਈ ਆ? ਇਹਦੇ ਨਾਲ ਵਧੀਆ ਸੀਗੇ 6 ਕਬੂਤਰ ਸਾਂਝੇ ਹੋ ਗਏ ਸੀ ਜਾਨੀ। ਹੈ? 6 ਕਬੂਤਰ ਇੱਕ ਤਾਂ ਆਪਣੇ ਪਿੰਡੋਂ ਹੀ ਸੀ। ਅੱਛਾ ਆਪਣੇ ਪਿੰਡੋਂ ਹੀ ਜਿੰਦਰ ਦਾ। ਅੱਛਾ ਉਹ ਵੀ ਵਧੀਆ ਉੱਡਿਆ ਕਬੂਤਰ। ਹੂੰ। ਸਾਰੇ ਕਬੂਤਰਾਂ ਨਾਲ ਉਹੇ ਵੱਧ ਉੱਟ ਕੇ ਬੈਠੀ ਆ। ਅੱਛਾ ਅੱਛਾ। ਤੇ ਇਹ ਦਰਸੀ ਹੌਲੀ ਆ ਵਜਨਦੀ। ਇਹ ਸਾਰੇ ਹੀ ਹੌਲੇ ਨੇ ਕਬੂਤਰ ਇਹ ਅੱਛਾ ਇਹ ਬਰੀਡ ਆ ਇਹ ਜਾਨੀ ਨਸਲ ਦਾ ਫਰਕ ਆ ਇਹ ਕਿਹੜੀ ਨਸਲ ਆ ਇਹ ਨਿੱਕਲਦੇਬ ਨਹੀਂ ਕਬੂਤਰ ਇਹ ਨਸਲ ਕਿਹੜੀ ਆ ਇਹ ਆਪਣੇ ਕੋਲ ਚਿੱਟੀਆਂ ਅੱਖਾਂ ਦੇ ਸੀ ਪੁਰਾਣੇ ਕਬੂਤਰ ਹੀ ਅੱਛਾ ਉਹ ਕਬੂਤਰ ਪਹਿਲਾਂ ਕਰਦੇ ਹੁੰਦੇ ਸੀ ਜਾਨੀ ਆਉਣੀ ਟੜਕਦੇ ਸੀ ਮਾਦਵਲ ਕੋਈ ਕੋਈ ਖੜ ਜਾਂਦਾ ਸੀ ਅੱਛਾ ਅਸੀਂ ਬੱਚੇ ਕਢਾਉਣੋਂ ਹਟ ਗਏ ਸੀ ਉਹਨਾਂ ਦੇ ਅੱਛਾ ਅੱਜ ਕ ਵੀ ਚੱਲ ਰਹਿਣ ਦੋ ਇਹਨਾਂ ਦੇ ਵੀ ਜਦ ਤੁਰਦੇ ਨੇ ਤੁਰਦੇ ਨੇ ਅਸੀਂ ਕਿਹਾ ਅੱਛਾ ਤੇ ਅਸੀਂ ਫਿਰ ਉਹ ਦੁਬਾਰਾ ਕਬੂਤਰ ਨੂੰ ਮੈਂ ਫੇਰ ਮਲ ਮੈਂ ਕਿਹਾ ਚੱਲ ਦੇਖ ਲੈਨੇ ਆ ਦੋ ਜੀ ਉਹ ਕਬੂਤਰ ਨੇ ਫੇਰ ਦੁਬਾਰਾ ਬੱਚੇ ਖੜੇ ਚੜੇ ਫੇਰ ਉਹ ਇੱਥੇ ਸਿਵੀਆਂ ਛੱਡਿਆ ਬੱਚਾ ਸੀ ਅੱਛਾ ਦਸਰ ਤੇ ਬਹੁਤ ਔਟਿਆ ਅੱਛਾ ਉਹੀ ਕਬੂਤਰ ਦੇ ਬੱਚੇ ਖੜਨ ਲੱਗੇ ਫੇਰ ਬਰੀਡ ਤੇ ਮੜਾ ਕੇ ਚਿੱਟੀਆਂ ਅੱਖਾਂ ਦਾ ਕਬੂਤਰ ਇਹਨਾਂ ਪਿਓ ਆ ਜਿਹੜਾ ਆਹ ਆਪਣਾ ਪੂਰਾ ਇਹ ਪੂਰੇ ਕਬੂਤਰ ਵੀ ਵਧੀਆ ਕੂਤਰ ਆ ਇਹ ਆਪਣੇ ਕੋਲੇ ਆਏ ਸੀਗੇ ਰਿਸ਼ਤੇਦਾਰੀ ਚ ਹਾਂ ਆਪਣੀ ਰਿਸ਼ਤੇਦਾਰੀ ਸੀ ਅੱਛਾ ਉਹ ਬੰਦੇ ਦੀ ਡੈਥ ਹੋ ਗਈ ਸੀ ਅੱਛਾ ਉਹਨਾਂ ਕੋਲ ਸੀਗੇ ਉਹ ਸਾਰੇ ਕਬੂਤਰ ਫੇਰ ਮੇਰੇ ਕੋਲੇ ਆ ਗਏ ਇਹ ਬਰੀਡ ਔੜਦੀ ਆ ਇਹ ਵਧੀਆ ਔੜਦੇ ਆ ਪੂਰੇ ਇਹ ਆਪਣੇ ਗੋਲੂ ਵੀਰ ਜੀ ਨੇ ਛੱਡਿਆ ਉੱਥੋਂ ਹਾਂ ਉਨੇ ਉਹ ਵੀ ਬਹੁਤ ਡਿਆਏ ਚੰਗਾ ਬਲੇ ਵੀ ਹੈਗੇ ਚਲੋ ਜਾਣੀ ਹੁਣ ਇਹ ਹੁਣ ਆ ਸੀਜ਼ਨ ਚ ਬੱਲੇ ਬੱਲੇ ਹੋ ਰਹੀ ਆ ਜਿੰਨੀਆਂ ਕਬਾਜੀਆਂ ਛੱਡੀਆਂ ਜਿੱਤ ਗਏ ਉਹਦਾਂ ਦਿਸ਼ਾਉਂਦਾ ਸਿੰਘ ਵਾਲੇ ਉਹਦਨੇ ਛੱਡਿਆ ਵੀਰ ਜੀ ਨੇ ਜਾ ਕੇ ਹਾਂ ਕੋਲੂ ਵੀਰ ਜੀ ਨੇ ਤੈਗ ਜਗਨੂ ਤੂਰਕੋਟ ਮਣੀ ਤੂਰਕੋਟ ਹਾਂ ਉਹਨਾਂ ਦਾ ਬਹੁਤ ਸੰਯੋਗ ਆਪਾਂ ਨੂੰ ਅੱਛਾ ਉਹਦਨੇ ਵੀ ਕਬੂਤਰੀ ਚਾਰਾਂ ਚ ਸਾਂਝੀ ਹੋਈ ਬਹੁਤ ਜ਼ਿਆਦਾ ਉੱਡੀ ਉਹਦਨੇ ਵੀ ਬੱਲੇ ਬੱਲੇ ਹਾਂ ਬਹੁਤ ਉੱਡੀ ਉਥੋਂ ਵੀਰੇ ਉਹਨਾਂ ਦੇ ਘਰੋਂ ਸੀ ਅੱਛਾ ਤੂਰਕੋਟ ਤੋਂ ਉਹਨਾਂ ਦੇ ਕਬੂਤਰ ਵੀ ਬਹੁਤ ਜਾਣੀ ਵਧੀਆ ਇਕੱਠੇ ਹੀ ਸਾਂਝੇ ਹੀ ਛੱਡਦੇ ਆ ਹਾਂਜੀ ਠੀਕ ਯਾਨੀ ਇੱਥੇ ਆ ਜਾਂਦੇ ਆ ਲੋਕ ਸਾਰੇ ਮਿੱਤਰ ਦੋਸਤ ਇੱਥੋਂ ਯਾਨੀ ਜਿਹੜੀਆਂ ਬਾਜ਼ੀਆਂ ਹੁੰਦੀਆਂ ਚੰਗੀਆਂ ਚੰਗੀਆਂ ਬਾਜ਼ੀਆਂ ਤਕਰੀਬਨ ਧੂਰ ਕੋਟੋਂ ਛੱਡੇ ਨੇ ਉਹ ਸਾਰੇ ਹੀ ਬਾਜ਼ੀਆਂ ਜਿੱਤੇ ਨੇ ਜਿਹੜੇ ਵੀ ਵੀਰ ਜੀ ਕੋਲੋਂ ਛੱਡੇ ਨੇ ਨਾ ਗੋਲੂ ਵੀਰ ਜੀ ਕੋਲ ਹਾਂ ਤੇ ਉਹ ਸਾਰੇ ਹੀ ਜਿੱਤੇ ਨੇ ਯਾਨੀ ਕਬੂਤਰ ਕੋਈ ਹਰਿਆ ਨਹੀਂ ਗਰਮੀ 'ਚ ਜਿੰਨੇ ਵੀ 2 ਸਾਲ ਤੋਂ ਇੱਥੇ ਵੀ ਪੂਰੇ ਤਿਆਰ ਆ ਇੱਥੇ ਵੀ ਪੂਰੇ